ਅਰੇ ਸੋ ਇਸ ਸਮੇ ਅਸੀਂ ਲਗਾਤਾਰ ਤਰਨਤਾਰਨ ਬਾਈ ਇਲੈਕਸ਼ਨ ਦਾ ਰਿਜ਼ਲਟ ਦੀ ਅਪਡੇਟ ਤੁਹਾਨੂੰ ਦੇ ਰਿਹਾ ਤੇ ਇਸ ਸਮੇ ਆਮ ਆਦਮੀ ਪਾਰਟੀ ਦਾ ਝਾੜੂ ਜਿਹੜਾ ਹੈ ਉਹ ਪੂਰੇ ਤਰਨਤਾਰਨ ਦੇ ਵਿੱਚ ਫੇਰ ਚੁੱਕਿਆ ਹੈ ਵਿਰੋਧੀ ਸਾਫ ਹੋ ਗਏ ਨੇ ਆਮ ਆਦਮੀ ਪਾਰਟੀ ਦਸਵੇਂ 라ਉਂਡ ਦੇ ਵਿੱਚ ਵੀ ਅੱਗੇ ਨਿਕਲ ਚੁੱਕੀ ਹੈ ਆਮ ਆਦਮੀ ਪਾਰਟੀ 10 ਰਾਊਂਡ ਦੇ ਵਿੱਚ ਅੱਗੇ ਨਿਕਲ ਚੁੱਕੀ ਹੈ ਹੁਣ ਕਿਤੇ ਨਾ ਕਿਤੇ ਇਹ ਇੱਕ ਤਰਫਾ ਜਿਹੜਾ ਮੁਕਾਬਲਾ ਹੈ ਉਹ ਪੂਰਾ ਹੋ ਚੁੱਕਾ ਹੈ ਇੱਕ ਤਰਫਾ ਆਮ ਆਦਮੀ ਪਾਰਟੀ ਜਿਤ ਵੱਲ ਵਧਦੀ ਜਾ ਰਹੀ ਹੈ ਤਕਰੀਬਨ 5000 ਤੋਂ ਉੱਤੇ ਦੀਆਂ ਵੋਟਾਂ ਦਾ ਜਿਹੜਾ ਫਾਸਲਾ ਸੀਗਾ ਉਹ ਪੂਰਾ ਹੋ ਚੁੱਕਾ ਹੈ ਤੇ ਇੱਥੇ ਹੁਣ 10ਵੇਂ ਰਾਉਂਡ ਤੋਂ ਵੱਡੀ ਗੱਲ ਇਹ ਹੈ ਕਿ ਕਾਂਗਰਸ ਜਿਹੜੀ ਹੈ ਉਹ ਜਿਹੜੀ ਪਹਿਲਾਂ 3ਵੇਂ ਨੰਬਰ ਤੇ ਸੀ ਹੁਣ ਉਹ 4ਵੇਂ ਨੰਬਰ ਤੇ ਆ ਚੁੱਕੀ ਹੈ ਮਨਦੀਪ ਸਿੰਘ ਖਾਲਸਾ ਜਿਨ੍ਹਾਂ ਨੂੰ ਵਾਰਿਸ ਪੰਜਾਬ ਦੇ ਤੇ ਨਾਲ ਹੀ ਅਕਾਲੀ ਦਲ ਨੇ ਸਪੋਰਟ ਕੀਤੀ ਸੀ ਅਕਾਲੀ ਦਲ ਦਾ ਜਿਹੜਾ ਨਵਾਂ ਬਣਿਆ ਪੁਨਰ ਸੁਰਜੀਤ ਉਹਨੇ ਸਪੋਰਟ ਕੀਤੀ ਸੀ ਉਹਨਾਂ ਨੇ ਵੀ ਤੀ ਉਹ 3ਵੇਂ ਨੰਬਰ ਤੇ ਆ ਚੁੱਕੇ ਨੇ ਤੇ ਕਰਨਵੀਰ ਸਿੰਘ ਜਿਹੜੇ ਨੇ ਉਹ ਤਕਰੀਬਨ ਤਕਰੀਬਨ 17000 ਵੋਟਾਂ ਤੋਂ ਪਿੱਛੇ ਚਲੇ ਗਏ ਨੇ ਤੇ ਇੱਕ ਇਹ ਵੱਡਾ ਤੁਸੀਂ ਕਹਿ ਸਕਦੇ ਹੋ ਕਿ ਉਹ ਵੱਡਾ ਜਿਹੜਾ ਝਟਕਾ ਕਾਂਗਰਸ ਨੂੰ ਲੱਗਾ ਹੈ ਕਾਂਗਰਸ ਦੇ ਉੱਤੇ ਚੰਗੀ ਤਰ੍ਹਾਂ ਹੀ ਕਹਿ ਲੋ ਕਿ ਝਾੜੂ ਫੇਰ ਗਿਆ ਬਾਕੀ ਵਿਰੋਧੀਆਂ ਦੇ ਵੀ ਝਾੜੂ ਫੇਰ ਦਿੱਤਾ ਕਰਨ ਕਰਨ ਵਾਲਿਆਂ ਨੇ ਤੇ ਇੱਕ ਵਾਰ ਫਿਰ ਤੋਂ ਜਿਹੜੀ ਹੈ ਆਮ ਆਦਮੀ ਪਾਰਟੀ ਜਿੱਤ ਵੱਲ ਵੱਧੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਾਰਜਨ ਹੈ 7294 ਵੋਟਾਂ ਦਾ ਹੋ ਚੁੱਕਾ ਹੈ मेरे नाल मेरे सहयोगी कमर ने कमर और आना गालबात करेंगे कि नेशनल ਦੇ ਵਿੱਚ ਕਵਰ ਕਰਦੇ ਨੇ कमर ਆਪ کیسے ਦੇਖ ਰਹੇ ਹੈ ਕਿ ਕਾਂਗਰਸ ਜਿਹੜੀ थी ਕਾਂਗਰਸ ਜੋ ਪਾਰਟੀ ਹੈ ਉਹ ਚੌਥੇ ਨੰਬਰ पे ਆ ਗਈ ਹੈ ਪੰਜਾਬ ਮੇ ਉਨ세 ਉਪਰ आजाद ਉਮੀਦਵਾਰ ਵੀ ਉਨ세 ਉਪਰ ਚਲਾ ਗਿਆ ਇਹ ਇਸਮੇ ਸਭ ਤੋਂ ਬੜੀ ਕਾਂਗਰਸ ਕੋ ਹਰਾਨੇ ਮੇ ਕਾਂਗਰਸ ਕੀ ਹੱਥ ਹੈ ਜੀ ਜਹਾਂ ਤੱਕ ਆਪ ਇਹ ਮੇਰਾ ਜੋ अनुभव है जो मैं इतने सालों से मैं जो कांग्रेस को मैं वो कवर करता आ रहा हूं तो कांग्रेस को हराने में सबसे बड़ा हाथ कांग्रेस का ओके अब आप पूछो कैसे कैसे देखो कांग्रेस पंजाब में कितने सालों से थी बिल्कुल और किसके भरोसे थी कैप्टन के, के भरोसे आपने कैप्टन को निकाल दिया टीम से और आप आ, एक वो जो आपको लास्ट में जो इग्रवा प्लेयर होता है ना बरवा प्लेयर उसको आपने कैप्टन बना दिया तो अगर जैसे कि अभी इंडियन टीम है रोहित शर्मा को से बाहर निकाल दो और आप पे इसको हर्षदीप को आप कैप्टन बना दो और, और आप सोचो तो की इंडिया वर्ल्ड कप लिया है ऐसा हो सकता है अनुभव होता है ना बिल्कुल मैटर करता है ना तो कैप्टन को कैप्टन की तरह खिलाओ और उससे काम लो और उसको उसको फील्ड तो, तो पानी दो पानी दो सिद्दू सिद्दू में भेजो हाँ। मतलब की दस लोग नहीं जानते हाँ। हैं है। और उसको उसके हाथ में आपने पूरी कमान दे दी भाई देखो होता क्या की जब आप जंग में हो ना तो जंग में जो फ्रंट फूज पे जो जो फौज होती है ना वो अगर आपका उसका अगर वो

ਅਬ ਬਰਾਬਰੀ ਦਾ ਕੋਈ ਨੇਤਾ ਆਏਗਾ ਤਦ ਤੱਕ ਪੰਜਾਬ ਮੇ ਰਿਵਾਈਵ ਨਹੀਂ ਕਰ ਪਾਏਗੀ ਬਿਲਕੁਲ ਬਿਲਕੁਲ ਇਹ ਬੜੀ ਵੱਡੀ ਗੱਲ ਹੈ ਕਿ ਪੰਜਾਬ ਕਾਂਗਰਸ ਦੇ ਵਿੱਚ ਤੇ ਇਹ ਨੈਸ਼ਨਲ ਕਵਰ ਕਰਦੇ ਨੇ ਸਾਡੇ ਨਾਲ ਜਿਹੜੇ ਮੇਰੇ ਸਹਿਯੋਗੀ ਕਮਰ ਸੀ ਤੇ ਨੈਸ਼ਨਲ ਕਾਂਗਰਸ ਦਾ ਵੀ ਇਹੀ ਹਾਲ ਹੈ ਕਿ ਕਾਂਗਰਸੀ ਆਪਣੇ ਆਪ ਨੂੰ ਹੀ ਜਿਹੜਾ ਕਹਿ ਲੋ ਕਿ ਆਪਣੇ ਹੀ ਕਾਂਗਰਸੀ ਕਾਂਗਰਸ ਨੂੰ ਟਬੋਨ ਲੱਗੇ ਹੋਏ ਨੇ ਤੇ ਇਸ ਇਲੈਕਸ਼ਨ ਦੇ ਵਿੱਚ ਅਸੀਂ ਇਹੀ ਮੰਨ ਸਕਦੇ ਆ ਇੱਕ ਤਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਆਪਣੇ ਬਿਆਨ ਉਹਨਾਂ ਦੇ ਉੱਤੇ ਭਾਰੀ ਪੈ ਗਏ ਉਸ ਤੋਂ ਬਾਅਦ ਸਭ ਤੋਂ ਵੱਡਾ ਫੈਕਟਰ ਜੇ ਲੋਕਲ ਲੈਵਲ ਦੀ ਗੱਲ ਕਰਾਂ ਜਸਬੀਰ ਸਿੰਘ ਗਿਲ ਡਿੰਪਾ ਕਾਂਗਰਸ ਦੇ ਲੀਡਰ ਤੇ ਉਧਰ ਹੀ ਸੁਖਵਿੰਦਰ ਸਿੰਘ ਡੈਨੀ ਇਹਨਾਂ ਦੀ ਆਪਸ ਦੇ ਵਿੱਚ ਨਹੀਂ ਬਣਦੀ ਤੇ ਉਹਨਾਂ ਦਾ ਵੀ ਗਰਾਊਂਡ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਜਿਹੜਾ ਹੈ ਕਲੈਸ਼ ਚੱਲ ਰਿਹਾ ਸੀਗਾ ਉਹ ਅੰਦਰ ਖਾਤੇ ਚੱਲ ਰਿਹਾ ਸੀ ਸਭ ਨੂੰ ਪਤਾ ਲੋਕਲ ਲੀਡਰ ਜਿਹੜੇ ਤਰਨਤਾਰਨ ਝੰਡਿਆਲਾ ਗੁਰੂ ਜਾਂ ਹੋਰ ਜਿਹੜੇ ਪੱਟੀ ਲਾਕੇ ਦੇ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਜਸਬੀਰ ਸਿੰਘ ਡਿੰਪਾ ਤੇ ਸੁਖਵਿੰਦਰ ਸਿੰਘ ਡੈਨੀ ਜਿਹੜੇ ਕਾਂਗਰਸ ਦੇ ਦੋ ਵੱਡੇ ਲੀਡਰ ਆ ਆਪਣੇ ਆਪ ਚ ਕਹਾਉਂਦੇ ਨੇ ਉਹਨਾਂ ਦਾ ਆਪਸ ਦੇ ਵਿੱਚ ਸੀਗਾ ਕਿ ਉਹ ਨਹੀਂ ਚੱਲ ਰਹੀ ਸੀ ਮੈਂ ਆਪਣੀ ਅੱਖੀ ਖੁਦ ਵੇਖਿਆ ਜਦੋਂ ਕਾਂਗਰਸ ਦੀ ਮੀਟਿੰਗ ਇੱਕ ਪਿੰਡ ਦੇ ਵਿੱਚ ਹੋ ਰਹੀ ਸੀ ਪ੍ਰਤਾਪ ਬਾਜਵਾ ਨੇ ਉੱਚਿਆਣਾ ਸੀ ਉਤੋਂ ਪਹਿਲਾਂ ਜਸਬੀਰ ਸਿੰਘ ਜਲਡਿੰਬਾ ਉੱਥੇ ਪਿਆਰੀਆਂ ਦਾ ਜਾਇਜ਼ਾ ਲੈ ਰਹੇ ਸੀ ਤੇ ਸੁਖਵਿੰਦਰ ਸਿੰਘ ਡੈਨੀ ਤੇ ਨੇ ਉਹਨਾਂ ਦੇ ਨਾਲ ਇੱਕ ਹੋਰ ਲੀਡਰ ਜਿਹੜੇ ਉਸ ਲੋਕਲ ਲੀਡਰ ਨੇ ਉਹ ਆਪਣੇ ਆਰਾਮ ਨਾਲ ਗੱਡੀ 'ਚ ਬੈਠੇ ਹੋਏ ਸੀਗੇ ਉਹਨਾਂ ਨੇ ਬਾਹਰ ਆ ਕੇ ਨਾ ਵਰਕਰਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਨਾ ਹੀ ਜਸਵੀਰ ਸਿੰਘ ਗਿੱਲ ਦੇ ਨਾਲ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਕਿ ਤੁਸੀਂ ਜਿੰਨੀ ਦੇਰ ਤੱਕ ਆਮ ਲੋਕਾਂ ਦੇ ਨਾਲ ਕਨੈਕਟ ਹੀ ਨਹੀਂ ਹੋਵੋਗੇ ਤਦ ਤੱਕ ਤੁਹਾਡਾ ਕੋਈ ਨਹੀਂ ਪੁੱਛੇਗਾ ਇਹੀ ਚੀਜ਼ ਆਮ ਆਦਮੀ ਪਾਰਟੀ ਦੇ ਵਿੱਚ ਵਧੀਆ ਹੈ ਭਗਵੰਤ ਮਾਨ ਨੇ ਜਿਨ੍ਹਾਂ ਨੂੰ ਮੰਤਰੀਪਦ ਤੋਂ ਹਟਾਇਆ ਸੀਗਾ ਜਿਨ੍ਹਾਂ ਨੇ ਆਪਣੀ ਸਾਡੇ ਚੈਨਲ ਦੀ ਇੰਟਰਵਿਊ ਨੂੰ ਰੋਕ ਕੇ ਦੱਸਿਆ ਸੀਗਾ ਕਿ ਮੇਰੇ ਨਾਲ ਮਾਰੀ ਹੋਈ ਪਰ ਉਹਨਾਂ ਦੀ ਹਿੰਮਤ ਨਹੀਂ ਜਾਂ ਤੁਸੀਂ ਕਹਿ ਦੋ ਕਿ ਉਹ ਆਪਣੇ ਪਾਰਟੀ ਦੇ ਡਿਸਪਲਿਨ ਦੇ ਵਿੱਚ ਸੀਗੇ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਲਈ ਫੇਰ ਕੰਮ ਕੀਤਾ ਸਾਹਮਣੇ ਆ ਕੇ ਇੱਕ ਦੂਜੇ ਦੀਆਂ ਜੜਾਂ ਨਹੀਂ ਵੱਡੀਆਂ ਜਿਵੇਂ ਲੁਧਿਆਣਾ ਬਾਅ ਇਲੈਕਸ਼ਨ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਸੀਗਾ ਕਿ ਆਮ ਆਦਮੀ ਕਾਂਗਰਸ ਆਪਸ ਦੇ ਵਿੱਚ ਹੀ ਵਿਖਰੀ ਹੋਈ ਪੂਰੀ ਸੀਗੀ ਗਰੁੱਪ ਆਪਸ ਦੇ ਵਿੱਚ ਹੀ ਲੜ ਰਿਹਾ ਸੀ ਤੇ ਇਧਰ ਤਰਨਤਾਰਨ ਦੇ ਵਿੱਚ ਵੀ ਸਾਨੂੰ ਇਹ ਚੀਜ਼ ਗਰਾਊਂਡ ਤੇ ਦੇਖਣ ਨੂੰ ਮਿਲੀ ਹੈ ਤੇ ਹੁਣ 10 ਰਾਊਂਡ ਹੋ ਚੁੱਕੇ ਨੇ 10 ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਨਿਕਲ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਜਿਹੜਾ ਤੁਸੀਂ ਕਹੋ ਕਿ ਆਮ ਆਦਮੀ ਪਾਰਟੀ 7200 7200 ਜਿਹੜੀਆਂ ਵੋਟਾਂ ਨੇ ਉਹਨਾਂ ਦਾ ਡਿਫਰੈਂਸ ਲੈ ਕੇ ਲੀਡ ਲੈ ਕੇ ਜਾ ਚੁੱਕੀ ਹੈ 7200 ਵੋਟ ਦਾ ਲੀਡ ਹੈ ਸੁਖਵਿੰਦਰ ਕੌਰ ਜਿਹੜੀ ਨੇ ਉਹ ਹੈਗੇ ਨੇ 7200 ਤੋਂ 19598 ਵੋਟਾਂ ਤੇ ਆਮ ਆਦਮੀ ਪਾਰਟੀ ਨੂੰ ਮਿਲੀਆਂ ਨੇ 26892 ਵੋਟਾਂ ਤੇ तकरीबन ਤੁਸੀਂ ਲਾ ਲਓ 10000 ਦਾ ਅੰਤਰ ਜਿਹੜਾ ਹੈ ਉਹ ਹੋਣੀ ਵਾਲਾ ਹੈ ਤੇ ਉਸ ਤੋਂ ਬਾਅਦ ਮਨਦੀਪ ਸਿੰਘ ਖਾਲਸਾ ਮਨਦੀਪ ਸਿੰਘ ਖਾਲਸਾ ਜਿਹੜੇ ਨੇ ਉਹਨਾਂ ਨੂੰ 11793 ਵੋਟ ਮਿਲੀ ਹੈ ਤੇ ਇਸ ਤੋਂ ਥੱਲੇ ਚਲੇਗੀ ਹੈ ਕਾਂਗਰਸ ਕਾਂਗਰਸ ਦਾ ਹਾਲਾਤ ਇੱਥੇ ਹਾਲ ਬੜਾ ਹੀ ਮਾੜਾ ਦੇਖਣ ਨੂੰ ਮਿਲ ਰਿਹਾ ਕਿਉਂਕਿ ਕਰਨਵੀਰ ਸਿੰਘ ਜਿਹੜੇ ਨੇ ਉਹਨਾਂ ਨੂੰ 16000 ਵੋਟ ਤੋਂ ਹਾਰਦੇ ਹੋਏ ਨਜ਼ਰ ਆ ਰਹੇ ਨੇ 16000 ਵੋਟ ਤੋਂ ਪਿੱਛੇ ਨੇ ਤਾਂ ਲਗਾਤਾਰ ਅਸੀਂ ਤੁਹਾਨੂੰ ਇਹ ਹਰ ਅਪਡੇਟ ਦੇ ਰਿਹਾ ਕੀ ਕੁਝ ਹੋ ਰਿਹਾ ਹੈ ਤਰਨਤਾਰਨ ਦੇ ਵਿੱਚ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ ਹਾਲਾਤਾਂ ਦੀ ਜੇ ਗੱਲ ਕਰ ਲਈਏ ਕਿ ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ ਤੋਂ ਜਿਹੜਾ ਕਹੋ ਕਿ ਝਾੜੂ ਫੇਰ ਦਿੱਤਾ ਹੈ ਵਿਰੋਧੀਆਂ ਦੀਆਂ ਉਮੀਦਾਂ ਦੇ ਉੱਤੇ ਜਿਹੜੇ ਵਿਰੋਧੀ ਲਗਾਤਾਰ ਗੱਲਾਂ ਕਰ ਰਹੇ ਸੀਗੇ ਕਿ 4 ਸਾਲ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ ਲੋਕ ਬੜੇ ਦੁਖੀ ਨੇ ਚਿੱਟਾ ਮਾਫੀਆ ਆਮ ਆਦਮੀ ਪਾਰਟੀ ਚਲਾ ਰਹੀ ਹੈ ਜਿਹੜਾ ਵਰਕਰ ਹੈ ਜਿਹੜਾ ਉਮੀਦਵਾਰ ਅਕਾਲੀ ਦਲ ਤੋਂ ਆਇਆ ਹੋਇਆ ਹਰਮੀਤ ਸੰਧੂ ਹੈ ਉਹਨੇ ਚਿੱਟਾ ਵਕਾਇਆ ਹੈ ਤੇ ਹਰਮੀਤ ਸਿੰਘ ਸੰਧੂ ਜਿਹੜੇ ਨੇ ਉਹਨਾਂ ਨੂੰ ਲੋਕ ਹੁਣ ਨਹੀਂ ਪਸੰਦ ਕਰਦੇ ਲੋਕ ਉਹਨਾਂ ਨੂੰ ਹਰਾ ਦੇਣਗੇ ਤੇ ਕਾਂਗਰਸ ਨੂੰ ਜਿਤਾਣਗੇ ਤੇ ਇਹ ਤੁਸੀਂ ਕਹਿ ਸਕਦੇ ਹੋ ਕਿ ਇਹ ਜਿਹੜੀ ਦਾਅਵੇ ਸੀਗੇ ਦਾਅਵੇ ਦੇ ਸਾਰੇ ਦੇ ਸਾਰੇ ਖੋਖਲੇ ਨਜ਼ਰ ਆ ਰਹੇ ਨੇ ਸਾਰੇ ਦਾਅਵੇ ਖੋਖਲੇ ਹੋ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਲਗਾਤਾਰ ਜਿੱਤ ਵੱਲ ਵਧਦੀ ਜਾ ਰਹੀ ਹੈ ਪਹਿਲੇ ਤਿੰਨ ਰਾਉਂਡ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਅਕਾਲੀ ਦਲ ਨੇ ਵੱਡਾ ਜਿਹੜਾ ਤੁਸੀਂ ਕਹਿ ਦਿਓ ਕਿ ਉਹਨਾਂ ਨੂੰ ਮੁਕਾਬਲਾ ਦਿੱਤਾ ਵੱਡਾ ਤੁਸੀਂ ਕਹਿ ਸਕਦੇ ਹੈਗੇ ਹੋ ਕਿ ਲਗਾਤਾਰ ਇੱਕ ਚੁਣੌਤੀ ਭਰਿਆ ਸੀਗਾ ਕਿ ਪਹਿਲੇ 3 ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਹਾਰ ਹੁੰਦੀ ਹੋਈ ਦਿਖਾਈ ਦੇ ਰਹੀ ਸੀ ਦੂਸਰੇ ਨੰਬਰ ਤੇ ਟ੍ਰੇਲ ਕਰ ਰਹੇ ਸੀਗੇ ਪਰ ਜਿਵੇਂ ਹੀ ਚੌਥਾ ਰਾਊਂਡ ਆਇਆ ਚੌਥੇ ਰਾਊਂਡ ਤੋਂ ਲੈ ਕੇ 10ਵੇਂ ਰਾਊਂਡ ਤੱਕ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਨਿਕਲ ਗਈ ਹੈ ਮੇਰੇ ਨਾਲ ਮਨੀਸ਼ ਛੱਡ ਚੁੱਕੇ ਨੇ ਜੀ ਮਨੀਸ਼ ਕੀ ਕੋਈ ਜਾਣਕਾਰੀ ਜੀ ਬਿਲਕੁਲ ਦੇਖੋ ਲਗਾਤਾਰ ਜਿਹੜੀ ਲੀਡ ਹੈ ਉਹ ਆਮ ਆਦਮੀ ਪਾਰਟੀ ਦੀ ਵੱਡੀ ਇਹ ਹਾਲ ਅਜੀਬਾਂ ਗੱਲ ਕਰੀਏ ਨੋਮੀਨੇਸ਼ਨ ਸੈਂਟਰ ਤੋਂ ਥੋੜੀ ਜਿਹਾ ਪਹਿਲੇ ਸ਼ੁਰੂਮ ਨਹੀਂ ਗਲੀਦਲ ਦੇ ਜਿਹੜੇ ਉਮੀਦਵਾਰ ਨੇ ਸੁਖਿੰਦਰ ਕੋਰ ਉਹ ਇਹ ਤੋਂ ਬਾਹਰ ਜਾਂਦੇ ਹੋਏ ਦਿਖਾਈ ਦਿੱਤੇ ਨੇ ਮਨਦੀਪ ਸਿੰਘ ਖਾਲਸਾ ਜਿਹੜੇ ਨੇ ਕੋਈ ਜਵਾਬ ਦੇ ਉਹਨਾਂ ਦੇ ਉਮੀਦਵਾਰ ਉਹਨਾਂ ਨਾਲ ਗੱਲ ਸੱਡੀ ਹੋਈ ਹੈ ਉਹਨਾਂ ਦਾ ਕਹਿਣਾ ਹੈ ਕਿ ਫਿਲਹਾਲ ਹਜੀ ਕਾਊਂਟਿੰਗ ਚੱਲਦੀ ਪਈ ਹੈ ਕੁਝ ਵੀ ਕਹਿਣਾ ਜਲਦਬਾਜ਼ੀ ਹੋਏਗੀ ਲੇਕਿਨ ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਪਰਤਖ ਖਾਕਾ ਐਪਲ ਤੇਨੇ ਸਾਥ ਨਹੀਂ ਦਿੱਤਾ ਲੋਕ ਸਭਾ ਦੀ ਚੋਣਾਂ ਦੇ ਵਿੱਚ ਅਮਰਿਤਪਾਲ ਸਿੰਘ ਜਦੋਂ ਖੜੇ ਸੀ ਉਦੋਂ ਨਤੀਜੇ ਵਨ ਸਾਈਡਿਡ ਨਜ਼ਰ ਆ ਰਹੇ ਸੀ ਲੇਕਿਨ ਅਸਲ ਵਿੱਚ ਤੁਸੀਂ ਚੌਥ जो नतीजे चलते हजे तक जो आपने तजर्बे की गल करिए इस लीड नोड़ना औखा हो जाता है जिस तरह के रुझान आ रहे हैं तो उस तरह हरमीत संधु कि जेतु करार दूसरे ਮੌਜੂਦਾ ਸਰਕਾਰ ਨੇ ਜਿਹੜਾ ਫਿਲਹਾਲ ਉਹਨਾਂ ਦਾ ਅਕਸ ਬਚਦਾ ਹੋਇਆ ਦਿਖਾਈ ਦੇ ਰਿਹਾ ਕਿਉਂਕਿ ਜੀ ਤਨੀ ਜਿਹੜੀ ਕਲੈਕਸ਼ਨ ਸੀ ਉਹਨਾਂ ਨਤੀਜੇ ਜਿਸ ਦਾ ਦੇ ਆ ਰਹੇ ਨੇ ਰੋਜਾਂ ਜ਼ਿੰਦਾਂ ਦੇ ਆ ਰਹੇ ਨੇ ਉਸ ਤੋਂ ਬਾਅਦ ਗੋਰ ਪਿਕਚਰ ਜਿਹੜੀ ਹੈ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ ਹੁਣ ਕੁਝ ਹੀ ਦਿਨ ਪਹਿਲਾਂ ਲੱਗਦਾ ਹੈ ਕਿ ਫਾਈਨਲ ਮੈਚ ਦਾ ਜਿਹੜਾ ਰਿਜ਼ਲਟ ਆ ਜਾਏਗਾ ਤੇ ਇਹਦਾ ਇੰਪੈਕਟ ਕਿਵੇਂ ਲੱਗੇਗਾ 2027 ਦੀ ਚੋਣਾਂ 'ਤੇ ਵੀ ਦਿਖਾਈ ਦੇਵੇਗਾ ਜੀ ਬਿਲਕੁਲ ਮਨੀਸ਼ ਜੀ ਗੱਲ ਕਰ ਲਈ ਹੈ ਕਾਂਗਰਸ ਦੀ ਕਾਂਗਰਸ ਨੂੰ ਮਨਦੀਪ ਸਿੰਘ ਨੇ ਹਰਾ ਦੇਤੇ ਮਨਦੀਪ ਸਿੰਘ ਤੀਸਰੇ ਨੰਬਰ ਤੇ ਜਲਦੇ ਪਏ ਨੇ ਕਾਂਗਰਸ ਨੇ ਬੜਾ ਵੱਡਾ ਤੁਸੀਂ ਕਹਿ ਲੋ ਕਿ ਝਟਕਾ ਹੈ ਬੜੀ ਵੱਡੀ ਬੁਰੀ ਹਾਰ ਹੈ ਜੀ ਬਿਲਕੁਲ ਜੀ ਕੋ ਬੜੀ ਬੜੀ ਅਸਲੀ ਅੱਪਾ ਗੱਲ ਕਰੀ ਕਾਂਗਰਸ ਦੀ ਕਿ ਜਿਹੜਾ ਇਹਨਾਂ ਪਿੱਛੇ ਰਹਿ ਜਾਣਾ ਜਿੱਦਾਂ ਆਪਾਂ ਪਹਿਲੇ ਵੀ ਆਪਾਂ ਚਰਚਾ ਕਰ ਚੁੱਕੇ ਹਾਂ ਇਸ ਵਿਸ਼ੇ ਦੇ ਉੱਪਰ ਕਈ ਵਾਰੀ ਚਰਚਾ ਕਰ ਚੁੱਕੇ ਹਾਂ ਕਿ ਕਾਂਗਰਸ ਇਸ ਮੁਕਾਬਲੇ 'ਚ ਨਜ਼ਰ ਹੀ ਨਹੀਂ ਆ ਰਹੀ ਸੀ ਸਾਨੂੰ ਜੀ ਬਿਲਕੁਲ ਜਿਹੜਾ ਅੱਜੋ ਆਪਾਂ ਗੱਲਬਾਤ ਕਰਦੇ ਸੀ ਕਿਤੇ ਨਜ਼ਰ ਨਹੀਂ ਆਂਦੀ ਸੀ ਚਾਹੇ ਉਹ ਆਪਾਂ ਚਿਹਰੇ ਨੂੰ ਸਟਿੱਕ ਲਗਾ ਲਈਏ ਕਿ ਚਿਹਰਾ ਜਿਹੜਾ ਉਹਨਾਂ ਨੇ ਉਤਾਰਿਆ ਜਿਹਨੂੰ ਲੋਕ ਜ਼ਿਆਦਾ ਜਾਣਦੇ ਨਹੀਂ ਸੀ ਸ਼ਾਇਦ ਜਿਹੜੇ ਹੋਰ ਸੀ ਜਿ ਉਹਨਾਂ ਦੇ ਉੱਪਰ ਕਾਂਗਰਸ ਦਾ 압ਕੀ ਦਿੱ ਤੇ ਸ਼ਾਇਦ ਅੱਜ ਨਤੀਜਾ ਕੁਝ ਹੋਰ ਹੁੰ ਤਾਂ ਦੇ ਜਿਹੜੇ ਵਿਵਾਦਿਤ ਬਿਆਨ ਨੇ ਉਹਨਾਂ ਨੇ ਵੀ ਕਾਂਗਰਸ ਨੂੰ ਪਿੱਛੇ ਧੱਕੇ ਲੰਦਾ ਕੰਮ ਕੀਤਾ ਤੇ ਨਤੀਜਾ ਹੁਣ ਸਾਹਮਣੇ ਆ ਰਿਹਾ ਹੈ ਸਾਰੇ ਲੋਕਾਂ ਦੇ ਸਾਹਮਣੇ ਆ ਰਿਹਾ ਹੈ ਇਹ ਕਾਂਗਰਸ ਵਾਸਤੇ ਬੜੀ ਵੱਡੀ ਚੁਣੌਤੀ ਹੋਏਗੀ 2017 ਦੀ ਚੋਣਾਂ ਵਾਸਤੇ 2022 ਦੀ ਚੋਣਾਂ ਵਾਸਤੇ ਉਹਨਾਂ ਨੂੰ ਆਪਣੇ ਆਪ ਦੀ ਪਰਫਾਰਮੈਂਸ ਜਿਹੜੀ ਉਹ ਬਦਾਨੀ ਪਈਗੀ ਜਿੱਥੇ ਉਹਨਾਂ ਕੋਲ ਗਲਤੀਆਂ ਹੋਈਆਂ ਨੇ ਉਹਦੇ ਉੱਪਰ ਸਮੀਖਿਆ ਕਰਨੀ ਪਈਗੀ ਉਹਨਾਂ ਨੂੰ ਇਸ ਤਰ੍ਹਾਂ ਦੇ ਉਸ ਤੋਂ ਬਾਅਦ ਹੀ 2027 ਦੇ ਚੋਣਾ ਚੋਣ ਮੈਦਾਨ ਦੇ ਵਿੱਚ ਜਿਹੜਾ ਹੈ ਉਹ ਆਪਣੇ ਆਪ ਨੂੰ ਇਹਦੇ ਇਹਦੇ ਵਿੱਚ ਮਨੀਸ਼ ਜੀ ਕਿਤੇ ਨਾ ਕਿਤੇ ਕਾਂਗਰਸ ਦੀ ਆਪਸੀ ਜਿਹੜੀ ਆਪਸੀ ਉਹਨਾਂ ਦਾ ਕਲੇਸ਼ ਹੈ ਉਹ ਵੀ ਹੈ ਲੋਕਲ ਲੈਵਲ ਤੇ ਜਸਬੀਰ ਸਿੰਘ ਗਿਲ ਡਿੰਪਾ ਦਾ ਦੇਖਿਆ ਤੇ ਨਾਲ ਸੁਖਵਿੰਦਰ ਟੈਨੀ ਦਾ ਇਹ ਵੀ ਇਹ ਵੀ ਹਾਰ ਦੇ ਵਿੱਚ ਕੰਮ ਹੈ ਮਤਲਬ ਇਹ ਵੀ ਹਾਰ ਦਾ ਹੀ ਇੱਕ 파ਟ ਹੈ ਇਹਨਾਂ ਦਾ ਅੱਜ ਵੀ ਬਿਲਕੁਲ ਦੇਖੋ ਜਿਹੜਾ ਇਹਨਾਂ ਦਾ ਆਪਸੀ ਕਲੇਸ਼ ਹੋ ਕਿਤੇ ਨਾ ਕਿਤੇ ਹਮੇਸ਼ਾ ਤੋਂ ਜਿਹੜਾ ਇਹਨਾਂ ਨੂੰ ਪਿੱਛੇ ਲੈ ਕੇ ਜਾਂਦਾ ਰਿਹਾ ਚਾਹੇ ਉਹ ਟਿਕਟਾਂ ਨੂੰ ਲੈ ਕੇ ਹੋਵੇ ਜਿੱਥੇ ਕਿਤੇ ਟਿਕਟ ਨਾਉਂ ਸੋਣੀ ਹੁੰਦੀ ਹੈ ਜਾਂ ਉਸ ਚੀਜ਼ ਨੂੰ ਲੈ ਕੇ ਕਈ ਦਾਵੇਦਾਰ ਉੱਡ ਜਾਂਦੇ ਨੇ ਬਾਅਦੂ ਆਪਸੀ ਕਲੇਸ਼ ਹੁੰਦਾ ਹੈ ਇਸੇ ਤਰ੍ਹਾਂ ਜਿਸ ਤਰ੍ਹਾਂ ਸੁਖਵਿੰਦਰ ਡੈਲੀ ਦੀ ਅੱਜ ਜਿਸ ਵੀ ਦਿੰਪਾ ਦੀ ਗੱਲ ਕੀਤੀ ਜਿੱਥੇ ਕਾਜਾਬੜੀਂ ਕਾਂਗਰਸ ਪ੍ਰਧਾਨ ਜਿਹੜਾ ਨੇ ਅੱਜ ਉਹ ਘਰਕੁਸ਼ਲ ਆਸ਼ੋਦੀ ਦੀ ਗੱਲ ਕਰੀ ਆਪਾਂ ਉਹਨਾਂ ਚ ਵੀ ਕਿਤੇ ਨਾ ਕਿਤੇ ਮਨਮੁਦਗਲ ਦਿਖਾਈ ਦਿੱਤਾ ਇਸ ਕਰਕੇ ਜਿਹੜੀ ਹੁਣ ਜਿਹੜੀ 2027 ਦੀ ਚੋਣਾਂ ਨੇ

ਬਿਲਕੁਲ ਸ਼ੁਕਰੀਆ ਮਨੀਸ਼ ਸਾਰੀ ਜਾਣਕਾਰੀ ਦੇ ਲਈ ਸੋ ਇਹ ਸੰਸੜ ਇਹਨਾਂ ਮਨੀਸ਼ ਸ਼ਰਮਾ ਜਿਵੇਂ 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 ਰਾਉਂਡ ਵੱਧਦੇ ਜਾ ਰਹੇ ਨੇ ਉਦਾਂ ਉਦਾਂ ਹੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਹੁਣ ਤੱਕ ਜਿਵੇਂ ਜਿਵੇਂ ਰਾਉਂਡ ਵੱਧੇ ਜਾ ਰਹੇ ਨੇ ਉਦਾਂ ਹੀ ਜਿਹੜੀ ਆਮ ਆਦਮੀ ਪਾਰਟੀ ਹੈ ਉਹਨਾਂ ਦਾ ਜਿਹੜਾ ਤੁਸੀਂ ਕਹੋ ਕੀ ਪ੍ਰਚਾਰ ਜਾਂ ਉਹਨਾਂ ਦੀ ਜਿਹੜੀ ਵੋਟ ਹੈ ਉਹ ਵਧਦੀ ਜਾ ਰਹੀ ਹੈ ਤੇ ਲਗਾਤਾਰ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਅੱਗੇ ਨਿਕਲਦੀ ਜਾ ਰਹੀ ਹੈ ਤੇ 10 ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਹੈ ਉਹ ਜਿੱਤ ਵੱਲ ਵੱਧ ਰਹੀ ਹੈ ਤੇ ਹੁਣ ਮਾਰਜਨ ਇੰਨਾ ਹੋ ਚੁੱਕਾ ਹੈ ਕਿ ਹੁਣ ਮਾਰਜਨ ਨੂੰ ਡੀਫੀਟ ਕਰਨਾ ਉਹ ਵੱਡੀ ਗੱਲ ਹੈ ਬਹੁਤ ਵੱਡੀ ਗੱਲ ਹੈ ਕਿ ਜੇ ਕੋਈ ਮਾਰਜਨ ਨੂੰ ਡੀਫੀਟ ਕਰ ਪਾਏ ਪਰ ਇਹ ਸੌਖਾ ਨਹੀਂ ਹੈ ਤੇ ਉਧਰ ਹੀ ਕਾਊਂਟਿੰਗ ਸੈਂਟਰ ਚੋਂ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਵਾਪਸ ਜਾ ਚੁੱਕੇ ਨੇ ਮਨਦੀਪ ਸਿੰਘ ਉੱਥੋਂ ਦੀ ਨਿਕਲ ਚੁੱਕੇ ਨੇ ਤੇ ਹੌਲੀ ਹੌਲੀ ਕਰਕੇ ਜਿਹੜੇ ਕਾਊਂਟਿੰਗ ਸੈਂਟਰ ਦੇ ਵਿੱਚ ਜਿੰਨੇ ਵੀ ਉਮੀਦਵਾਰ ਸੀਗੇ ਦੂਜਿਆਂ ਦੀ ਦੂਜਿਆਂ ਦੀ ਪਾਰਟੀਆਂ ਦੇ ਵਿਰੋਧੀ ਪਾਰਟੀਆਂ ਦੇ ਉਹ ਸਾਰੇ ਦੇ ਸਾਰੇ ਉੱਥੋਂ ਦੀ ਹੁਣ ਜਾ ਚੁੱਕੇ ਨੇ ਤੇ ਲਗਾਤਾਰ ਜਿਹੜੀ ਤੁਸੀਂ ਕਹਿ ਸਕਦੇ ਹੈਗੇ ਹੋ ਕਿ ਆਮ ਆਦਮੀ ਪਾਰਟੀ ਨੇ ਇਹ ਵਾਲੀ ਸੀਟ ਆਪਣੇ ਹੱਕ 'ਚ ਫੇਰ ਦੁਬਾਰਾ ਕਰ ਲਈ ਹੈ ਤੇ ਆਮ ਆਦਮੀ ਪਾਰਟੀ ਇੱਕ ਵਾਰ ਫੇਰ ਤੋਂ ਜਿੱਤਦੀ ਹੋਈ ਨਜ਼ਰ ਆ ਰਹੀ ਹੈ ਮੈਂ ਮਨਦੀਪ ਸਿੰਘ ਆਪਣੀ VOTING ਸੈਂਟਰ ਤੋਂ ਕੀ ਕੁਝ ਕਹਿ ਕੇ ਗਏ ਜਰਾ ਉਹ ਵੀ ਸੁਣ ਲੋ ਨੂੰ ਨੀਤੇ ਸੀਗੀ ਉਸ ਤੋਂ ਕਿਤੇ ਘੱਟ ਵੋਟਾਂ ਤੁਹਾਨੂੰ ਪਈਆਂ ਨੇ ਕੀ ਕਹਣਾ ਜਾਓਗੇ ਦੇਖੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਨੀਤੇ ਸੀ نیچے ਮੇਰੇ ਵਰਕਰਸ ਤੇ ਮੇਰੇ ਵੀ ਭਰਾ ਨੇ ਸਾਰਾ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾਣੇ ਆਂ ਦਿੱਤਾ ਉਹਨਾਂ ਨੂੰ ਤੇ ਕਹਨੋ ਕਾਫੀ ਥੱਕੇਸ਼ਾਈ ਹੋਈ ਆ ਤੇ ਬਹੁਤ ਜ਼ਿਆਦਾ ਕਹਿ ਲੋ ਲੋਕੀ ਜਿੰਦਾ ਹੈ ਹੈ ਵੀ ਸਰਕਾਰਾਂ ਉਹਨਾਂ ਧੱਕੇ ਛਾਈ ਅੱਛਾ ਮਨਦੀਪ ਪਹਿਲੇ ਜਿੰਨੇ ਕੋ ਮੀਂਹ ਤੇ ਸੀਗੀ ਉਸ ਤੋਂ ਕਿਤੇ ਘੱਟ ਬੋਟਾ ਤੁਹਾਨੂੰ ਪਈਆਂ ਨੇ ਕੀ ਕਹਣਾ ਚਾਹੋਗੇ ਦੇਖੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹੈਨਾ ਜਿੰਨੇ ਵੀ ਲੜਕੇ ਸੀ ਨੀਚੇ ਮੇਰੇ ਵਰਕਰ ਸੀ ਮੇਰੇ ਵੀ ਭਰਾ ਨੇ ਸਰ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾ ਨਹੀਂ ਆਂ ਦਿੱਤਾ ਉਹਨਾਂ ਨੂੰ ਤੇ ਕਹਿ ਲੋ ਕਾਫੀ ਧੱਕੇਸ਼ਾਈ ਹੋਈ ਹੈ ਤੇ ਬਹੁਤ ਜ਼ਿਆਦਾ ਕਹਿ ਲੋ ਕਿ ਮੈਂ ਕਹਿ ਸਕਦਾ ਕਿ ਪਾਰਟੀ ਦਾ ਕਹਿ ਲੋ ਕਿ ਜਦੋਂ ਹਾਈ ਪੇਰੀ ਸਰਕਾਰਾਂ ਉਹਨਾਂ ਧੱਕੇ ਚ ਚੋਈ ਬੋਝਦਾ ਰਹੀ ਹੈ ਲੋਕਤਦ ਕਰਕੇ ਨਤੀਜੇ ਇਹ ਵਾਲੇ ਆ ਰਹੇ ਹੈ ਲੇਕਿਨ ਸ਼੍ਰੋਮਣੀ ਕਾਲੀ ਦੀ ਵੀ ਦਲ ਦੀ ਵੀ ਗੱਲ ਕਰੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਧੱਕੇਸ਼ਾਈ ਹੋਈ ਹੈ ਸ਼੍ਰੋਮਣੀ ਕਾਲੀ ਦਲ ਦੂਜੇ ਨੰਬਰ ਤੇ ਅਸਲੇ ਚੱਲਦੀ ਪੀ ਕਾਂਗਰਸ ਤੀਜੇ ਉਸੇ ਚੌਥੇ ਨੰਬਰ ਤੇ ਲੇਕਿਨ ਇੱਕ ਟਾਈਮ ਸੀ ਜਿੱਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਆਈਆਂ ਸੀ ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥੇ ਜਿਹੜੀ ਪੱਥਨ ਜੱਥੇਬੰ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਨੇ ਤੇ ਨਹੀਂ ਆ ਰਹੇ ਤੇ ਬਾਕੀ ਹੋਸ਼ਾ ਰੱਖੋ ਕੋਈ ਗੱਲ ਨਹੀਂ ਇਹ ਚੜਦੀ ਕਲਾ 'ਚ ਰਵਾਂਗੇ ਕੋਈ ਗੱਲ ਨਹੀਂ ਜਿਹੜਾ ਥੋੜਾ ਪਛੜਨਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਘਰੋਂ ਦਬ ਦਬਾ ਕਹਿ ਲੋ ਕਿਸੇ ਨੂੰ ਕਿਸੇ ਨੂੰ ਬਾਹਰ ਨਹੀਂ ਆਣ ਦੇਣਾ ਘਰੋਂ ਵੋਟ ਪਾਉਣ ਚ ਹੈ ਨਾ ਤੇ ਕਿਤਨੇ ਧੱਕੇਸ਼ਾਹੀ ਬਹੁਤ ਜ਼ਿਆਦਾ ਸਰਕਾਰ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੋਰਦਾ ਸੀ ਉੱਤੇ ਪਰਚੇ ਪਾਦ ਨਹੀਂ ਸਰਕਾਰਾਂ ਹਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਰਹੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬرائی ਦੀ ਨਹੀਂ ਹੁੰਦਾ ਘਬਰਾ ਕੇ ਕੀ ਮਨ ਲੈਣਾ ਕੁਝ ਵੀ ਨਹੀਂ ਹਨਾ अच्छा ਅਮੋਦੀਪ ਸਿੰਘ ਜਿੰਨੇ ਨੂੰ ਨਹੀਂ ਦੇ ਸੀਗੀ ਉਸ ਤੋਂ ਕਿਤੇ ਘੱਟ-ਵੋਟਾਂ ਤੁਹਾਨੂੰ ਪਈਆਂ ਨੇ ਕੀ ਕਹਿਣਾ ਜਾਓਗੇ ਦੇਖੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹਨਾ ਜਿੰਨੇ ਵੀ ਲੜਕੇ ਸੀ ਨੀਚੇ ਮੇਰੇ ਵਰਕਰ ਸੀ ਮੇਰੇ ਵੀ ਭਰਾ ਨੇ ਸਰ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾ ਨਹੀਂ ਆਂ ਦਿੱਤਾ ਉਹਨਾਂ ਨੂੰ ਤੇ ਕਹਿ ਲੋ ਕਾਫੀ ਥੱਕੇਸ਼ਾਈ ਹੋਈ ਹੈ ਤੇ ਬਹੁਤ ਜ਼ਿਆਦਾ ਕਹਿ ਲੋ ਕਿ ਮੈਂ ਕਹਿ ਸਕਦਾ ਕਿ ਪਾਰਟੀ ਦਾ ਕਹਿ ਲੋ ਕਿ ਜਿਨਾਂ ਹਾਈ ਫੇਰੀ ਸਰਕਾਰਾਂ ਉਹਨਾਂ ਥੱਕੇਸ਼ਾਈ ਬੋਝ ਦੇ ਰਹੀ ਲੈ ਤਦ ਕਰਕੇ ਨਤੀਜੇ ਆਵਲੇ ਆ ਰਹੇ ਲੇਕਿਨ ਸ਼੍ਰੋਮਣੀ ਕਾਲੀ ਦੀ ਵੀ ਦਲ ਦੀ ਵੀ ਗੱਲ ਕਰੀ ਜਿਸ ਦਾ ਤੁਸੀਂ ਕਹਿ ਰਹੇ ਥੱਕੇਸ਼ਾਈ ਹੋਈ ਹੈ ਸ਼੍ਰੋਮਣੀ ਕਾਲੀ ਦਲ ਦੂਜੇ ਨੰਬਰ ਤੇ ਅਸਲ ਵਿੱਚ ਜਲਦੀ ਪੀ ਕਾਂਗਰਸ ਤੇ ਜੇ ਉਸੇ ਚੌਥੇ ਨੰਬਰ ਤੇ ਲੇਕਿਨ ਇੱਕ ਟਾਈਮ ਸੀ ਜਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਆਈਆਂ ਸੀ ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥੇ ਜਿਹੜੀ ਪੱ ਕੀ ਲੱਗ ਰਿਹਾ ਤੁਹਾਨੂੰ ਐਸੇ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਹਨੇ ਤੇ ਨਹੀਂ ਆ ਰਹੇ ਤੇ ਬਾਕੀ ਹੋਸ਼ਾ ਰੱਖੋ ਕੋਈ ਗੱਲ ਨਹੀਂ ਇਹ ਚੜਦੀ ਕਲਾ 'ਚ ਰਵਾਂਗੇ ਕੋਈ ਗੱਲ ਨਹੀਂ ਜਿਹੜਾ ਥੋੜਾ ਪਛੜਨਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਘਰੋਂ ਦਬ ਦਬਾ ਕਹਿ ਲਓ ਕਿਸੇ ਨੂੰ ਕਿਸੇ ਨੂੰ ਬਾਹਰ ਨਹੀਂ ਆਣ ਦੇਣਾ ਘਰੋਂ ਵੋਟ ਪਾਉਣ ਚ ਹੈ ਨਾ ਤੇ ਕਿੰਨੇ ਧੱਕੇਸ਼ਾਹੀ ਬਹੁਤ ਜ਼ਿਆਦਾ ਸਰਕਾਰ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੁਰਦਾ ਸੀ ਉੱਤੇ ਪਰਚੇ ਪਾਦ ਨਹੀਂ ਸਰਕਾਰਾਂ ਹਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਇਹ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਨੂੰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਰਹੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬਰਾਈ ਦੀ ਨਹੀਂ ਹੁੰਦਾ ਘਬਰਾ ਕੇ ਕੀ ਚਾ ਮੋਦੀਪ ਸਿੰਘ ਜਿੰਨੇ ਕੋ ਉਮੀਦ ਸੀਗੀ ਉਸ ਤੋਂ ਕਿਤੇ ਘੱਟ ਬੋਟਾ ਤੁਹਾਨੂੰ ਪਈਆਂ ਨੇ ਕੀ ਕਹਿਣਾ ਜਾਊਂਗੇ ਦੇਖੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹਨਾ ਜਿੰਨੇ ਵੀ ਲੜਕੇ ਸੀ ਨੀਚੇ ਮੇਰੇ ਵਰਕਰ ਸੀ ਮੇਰੇ ਵੀ ਭਰਾ ਨੇ ਸਾਰਾ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾਣੇ ਆਂ ਦਿੱਤਾ ਉਹਨਾਂ ਨੂੰ ਤੇ ਕਹਿ ਲੋ ਕਾਫੀ ਥੱਕੇਸ਼ਾਈ ਹੋਈ ਹੈ ਤੇ ਬਹੁਤ ਜ਼ਿਆਦਾ ਕਹਿ ਲੋ ਕਿ ਮੈਂ ਕਹਿ ਸਕਦਾ ਇਥੇ ਪਾਰਟੀ ਦਾ ਕਹਿ ਲੋ ਕਿ ਜਦ ਹਾਈ ਬਿਰੀ ਸਰਕਾਰਾਂ ਉਹਨਾਂ ਧੱਕੇ ਚ ਰਹੀ ਗਈ ਲਈ ਤਦ ਕਰਕੇ ਨਤੀਜੇ ਇਹ ਵਾਲੇ ਆ ਰਹੇ ਹੈ ਲੇਕਿਨ ਸ਼੍ਰੋਮਣੀ ਕਾਲੀ ਦੇ ਵੀ ਦਲ ਦੀ ਵੀ ਗੱਲ ਕਰੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਧੱਕੇਸ਼ਾਈ ਹੋਈ ਹੈ ਸ਼੍ਰੋਮਣੀ ਕਾਲੀ ਦਲ ਦੂਜੇ ਨੰਬਰ ਤੇ ਅਸਲੇ ਚੱਲਦੀ ਪੀ ਕਾਂਗਰਸ ਤਿੱਜੇ ਉਸੇ ਚੌਥੇ ਨੰਬਰ ਤੇ ਲੇਕਿਨ ਇੱਕ ਟਾਈਮ ਸੀ ਜਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਹਈਆਂ ਸੀ ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥੇ ਜਿਹੜੀ ਪੱਥਰ ਜੱਥੇਬੰਦੀਆਂ ਦੀ ਵੀ ਤੁਹਾਨੂੰ ਹ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਹਨੇ ਤੇ ਨਹੀਂ ਆ ਰਹੇ ਤੇ ਬਾਕੀ ਹੋਸ਼ਾ ਰੱਖੋ ਕੋਈ ਗੱਲ ਨਹੀਂ ਇਹ ਚੜਤੀ ਗਲਾਚ ਰਵਾਂਗੇ ਕੋਈ ਗੱਲ ਨਹੀਂ ਜਿਹੜਾ ਥੋੜਾ ਪਛੜਨ ਦਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਕੋਈ ਦਬ ਦਬਾ ਕਹਿ ਲੋ ਕਿਸੇ ਨੂੰ ਕਿਸਿਆਂ ਨੂੰ ਬਾਹਰ ਨਹੀਂ ਆਉਣ ਦੇਣਾ ਘਰੋਂ ਵੋਟ ਪਾਉਣ ਚ ਹੈਨਾ ਤੇ ਕਿਤਨੇ ਧੱਕੇਸ਼ਾਹੀ ਬੋਝ ਸਰਕਾਰ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੁਰਦਾ ਸੀ ਉੱਥੇ ਪਰਚੇ ਪਾ ਦੇਣੀ ਸਰਕਾਰਾਂ ਹੈਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਇਹ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਉਹ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਦੇ ਕੋਈ ਇਹੋ ਜੀ ਗੱਲ ਨਹੀਂ ਨਾਕ ਭਰਾਉਣ ਦੀ ਲੋੜ ਹੈ ਤੇ ਕਬਰਾਈ ਦੀ ਨਹੀਂ ਹੁੰਦਾ ਕਬਰਾ ਕੇ ਕੀ ਮਿਲਣਾ अच्छा ਮੁੰਡੀ ਪਹਿਲੇ ਜਿੰਨੇ ਕੋ ਉਮੀਦ ਸੀਗੀ ਉਸ ਤੋਂ ਕਿਤੇ ਘੱਟ ਬੋਟਾ ਤੁਹਾਨੂੰ ਪਈਆਂ ਨੇ ਕੀ ਕਹਣਾ ਜਾਉਂਗੇ ਦੇਖੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹਨਾ ਜਿੰਨੇ ਵੀ ਲੜਕੇ ਸੀ ਨੀਚੇ ਮੇਰੇ ਵਰਕਰਸ ਨੇ ਮੇਰੇ ਵੀ ਭਰਾ ਨੇ ਸਰ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾ ਨਹੀਂ ਆਂ ਦਿੱਤਾ ਉਹਨਾਂ ਨੂੰ ਤੇ ਕਹ ਲਓ ਕਾਫੀ ਥੱਕੇਸ਼ਾਈ ਹੋਈ ਹੈ ਤੇ ਬਹੁਤ ਜ਼ਿਆਦਾ ਕਹ ਲਓ ਕਿ ਮੈਂ ਕਹਿ ਸਕਦਾ ਕਿ ਪਾਰਟੀ ਦਾ ਕਹ ਲਓ ਕਿ ਜਿਨਾਂ ਹਾਈ ਫੇਰੀ ਸਰਕਾਰਾਂ ਉਹਨਾਂ ਥੱਕੇਸ਼ਾਈ ਬੋਝ ਦੇ ਰਹੀ ਨੇ ਤਦ ਕਰਕੇ ਨਤੀਜੇ ਇਹ ਵਾਲੇ ਆ ਰਹੇ ਨੇ ਲੇਕਿਨ ਸ਼੍ਰੋਮਣੀ ਕਾਲੀ ਦੇ ਦਲ ਦੀ ਵੀ ਗੱਲ ਕਰੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਥੱਕੇਸ਼ਾਈ ਹੋਈ ਹੈ ਸ਼੍ਰੋਮਣੀ ਕਾਲੀ ਦਾ ਦਲ ਦੂਜੇ ਨੰਬਰ ਤੇ ਅਸਲੇ ਚੱਲਦੀ ਪਈ ਕਾਂਗਰਸ ਦੇ ਜੀ ਉਸੇ ਚੌਥੇ ਨੰਬਰ ਤੇ ਲੇਕਿਨ ਇੱਕ ਟਾਈਮ ਸੀ ਜਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਹੋਈਆਂ ਸੀ ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥ ਕੀ ਲੱਗ ਰਿਹਾ ਤੁਹਾਨੂੰ ਅਸਲ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਨੇ ਤੇ ਨਹੀਂ ਆ ਰਹੇ ਤੇ ਬਾਕੀ ਹੋਸ਼ਾ ਰੱਖੋ ਕੋਈ ਗੱਲ ਨਹੀਂ ਇਹ ਚੜਦੀ ਕਲਾ 'ਚ ਰਵਾਂਗੇ ਕੋਈ ਗੱਲ ਨਹੀਂ ਇਹ ਵੀ ਜਿਹੜਾ ਥੋੜਾ ਪਛੜਨਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਕਹਿ ਲੋ ਦਬ ਦਬਾ ਕੇ ਲੋ ਕਿਸੇ ਨੂੰ ਕਿਸੇ ਨੂੰ ਬਾਹਰ ਨਹੀਂ ਆਉਣ ਦੇਣਾ ਕਰੋ ਵੋਟ ਪਾਉਣ ਚ ਹੈ ਨਾ ਤੇ ਕਿਤਨੇ ਧੱਕੇਸ਼ਾਹੀ ਬਹੁਤ ਜ਼ਿਆਦਾ ਸਰਕਾਰ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੋਰਦਾ ਸੀ ਉੱਤੇ ਪਰਚੇ ਪਾਦ ਨਹੀਂ ਸਰਕਾਰਾਂ ਹਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਮਤ ਦਿੱਤੀ ਤੁਸੀਂ ਉਹ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਦੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬرائی ਦੀ ਨਹੀਂ ਹੁੰਦਾ ਘਬਰਾ ਕੇ ਕੀ ਮਿਲਣਾ ਕੁਝ ਵੀ ਨਹੀਂ ਹਨਾ ਆਪਾਂ ਚੜਦੀ ਕਲਾ 'ਚ ਰਹਿਣਾ ਵਾ ਤੇ ਗਾਂ 2027 ਵੀ ਤੇ ਆ ਰਹੀ ਆ ਆਮਦਨੀ ਚਾ ਮਨਦੀਪ ਸਿੰਘ ਜਿੰਨੇ ਕੋ ਉਮੀਦ ਸੀਗੀ ਉਸ ਤੋਂ ਕਿਤੇ ਘੱਟ ਵੋਟਾਂ ਤੁਹਾਨੂੰ ਪਈਆਂ ਨੇ ਕੀ ਕਹਿਣਾ ਜਾਉਂਗੇ ਦੇਖੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹਨਾ ਜਿੰਨੇ ਵੀ ਲੜਕੇ ਸੀ ਨੀਚੇ ਮੇਰੇ ਵਰਕਰ ਸੀ ਮੇਰੇ ਵੀ ਭਰਾ ਨੇ ਸਰ ਰਿਜ਼ਲਟ ਤੇ ਦੁੱਖ ਤੇ ਹੁੰਦਾ ਹੀ ਆ ਬੰਦੇ ਜਦੋਂ ਬੰਦੇ ਹਾਰ ਹੋਵੇ ਜਾਂ ਬੰਦੇ ਨੂੰ ਘੱਟ ਵੋਟਾਂ ਪੈਣ ਮਿਹਨਤ ਕੀਤੀ ਹੋਵੇ ਤੇ ਬੰਦਾ ਕਹਿੰਦਾ ਹੀ ਆ ਕਿ ਮੈਂ 30000 ਦੀ ਕਮੇਟੀ ਚੱਕੀ ਆ ਮੇਰਾ 30000 ਰੁਪਿਆ ਇਹਨਾਂ ਦਾ 30-30 ਕਰੋੜ ਰੁਪਿਆ ਇਨਾ ਲੀਡਰਾਂ ਦੇ ਮੈਂ 30000 ਰੁਪਏ ਦਾ ਪੜਨੇ ਪਾਇਆ ਪਿਆ ਵਾ ਕੀ ਮੋਦੀ ਹੋ ਗਿਆ ਕੀ ਭਗਵੰਤ ਮਾਨ ਸਾਹ ਹੋਗੇ ਕੀ ਆਮ ਆਦਮੀ ਪਾਰਟੀ ਕੀ ਜਿਹੜੀਆਂ ਮਰਜ਼ੀ ਬਾਜਸਵਾਜ ਪਾਰਟੀ ਜਿਹੜੀ ਵੀ ਲਾ ਲੋ ਕਾਂਗਰਸ ਭਾਜਪੀ ਅਕਾਲੀ ਦਲ ਜਿਹੜੀ ਮਰਜ਼ੀ ਲਾ ਲੋ ਸਾਰੀਆਂ ਪਾਰਟੀਆਂ 30000 ਰੁਪਏ ਦਾ ਮੈਂ ਪੜਨੇ ਪਾਤੀਆਂ ਕਿਉਂ ਕਿ ਸਾਡੇ ਬੱਚੇ ਪੰਜਾਬ ਦੇ ਬੱਚੇ ਯੂਨੀਵਰਸਿਟੀ ਵਿੱਚ ਕੁੱਤੇ ਜਾ ਰਹੇ ਆ ਉਹਨਾਂ ਨੂੰ ਤੱਕਾ ਹੋ ਰਿਹਾ ਇਹ ਇੱਥੇ ਵੋਟਾਂ ਨੂੰ ਪਏ ਆ 2027 ਦੇ ਵਿੱਚ ਮੈਂ ਕਹਿੰਦਾ ਕਿਸੇ ਪਾਰਟੀ ਨੂੰ ਨਾ ਜਿਤਾਓ ਸਾਰੇ ਆਜ਼ਾਦ ਜਿਤਾਓ ਇੱਕ ਵਾਰ ਇਹਨਾਂ ਨੂੰ ਪਤਾ ਤਾਂ ਲੱਗੇ ਯਾਰ ਤੁਸੀਂ ਤੁਹਾਡੇ ਹੱਥੋਂ ਤਾਕਤ ਆ ਉਹ ਬੋਡ ਦੀ ਤਾਕਤ ਵੀ ਜਿਹੜੀ ਦੁਨੀਆ ਨੂੰ ਹਿਲਾ ਸਕਦੀ ਆ ਕਿਸੇ ਲੀਡਰ ਨੂੰ ਕਿਸੇ ਵੀ ਮੰਤਰੀ ਨੂੰ ਕਿਸੇ ਪ੍ਰਸ਼ਾਸਨ ਨੂੰ ਕਿਸੇ ਨੂੰ ਵੀ ਕਿਉਂਕਿ ਸਾਡਾ ਲੋਕਤੰਤਰ ਹੈ ਔਰ ਡਾਕਟਰ ਭੀਨੋ बाबा साहब ਦਾ ਜਿਹੜਾ ਸੰਵਿਧਾਨ ਸੀਗਾ ਉਹਦੇ ਵਿੱਚ ਲਿਖਿਆ ਸੀਗਾ ਪੜੋ ਲਿਖੋ ਅੱਗੇ ਵਧੋ ਸੰਘਰਸ਼ ਕਰੋ ਨਾ ਤੇ ਸਾਡੇ ਬੱਚਨ ਸੰਘਰਸ਼ ਕੀਤਾ ਜਾਂਦਾ ਨਾ ਤੇ ਸਾਡੇ ਬੱਚੇ ਪੜ੍ਹੇ ਲਿਖੇ ਜਾਂਦੇ ਪਿਆ ਇਸ ਤੋਂ ਸਾਡੇ ਬੱਚਾਂ ਨਾਲ ਟੱਕਰ ਹੋ ਰਿਹਾ ਜਦੋਂ ਹਾਰ ਪੀਰ ਤੋਈ ਸੀਗੇ ਹਰ ਕੋਈ ਧਰਮ ਹਰ ਕੋਈ ਬੰਦਾ ਉੱਠ ਕੇ ਉੱਥੇ ਜਾ ਕੇ ਰਾਸ਼ਟਰ ਮੰਡਨ ਗਿਆ ਕਿ ਮੇਰੇ ਨੰਬਰ ਬੰਜਨ ਮੇਰੇ ਨੰਬਰ ਬੰਜਨ ਐਤ ਕੀ ਕੋਈ ਨਹੀਂ ਗਿਆ ਯਾਰ ਐਤ ਕਿਉਂ ਨਹੀਂ ਗਿਆ ਕਿਉਂਕਿ ਇੱਥੇ ਬੱਚਿਆਂ ਦਾ ਮਸਲਾ ਸੀਗਾ ਸਾਨੂੰ ਕੀ ਲੈਣਾ ਔਰ ਜੇ ਸਾਡੇ ਪੰਜਾਬ ਤੋਂ ਸਿੱਖਿਆ ਖੋਈ ਜਾ ਰਹੀ ਆ ਤਾਂ ਅਸੀਂ ਕੀ ਕਰਦੇ ਹਰ ਇੱਕ ਬੰਦਾ ਸੋਚਦਾ ਮੇਰਾ ਬੱਚਾ ਪੜ੍ਹ ਲੈ ਕੇ ਬਾਹਰ ਜਾਵੇ ਮੇਰਾ ਬੱਚਾ ਪੜ੍ਹਿਆ ਲਿਖਿਆ ਲੋਕੇਸ਼ਨ ਲਗਾਏ ਆਪਣੀ ਸਹੀ ਜਗ੍ਹਾ ਤੇ ਪਹੁੰਚੇ ਇਹ ਲੋਕਾਂ ਨੇ ਲੀਡਰਾਂ ਨੇ ਤੁਹਾਡੇ ਬੱਚਾ ਨੂੰ ਜ਼ਿੰਦਾਬਾਦ ਮਰਦਾਬਾਦ ਕਰਨ ਵਾਸਤੇ ਰੱਖਿਆ ਫਿਰ ਕੁਝ ਨਹੀਂ ਕਰਨ ਵਾਸਤੇ ਰੱਖਿਆ ਨਾ ਦੇਣਗੇ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਮਰੇ 2027 ਦੇ ਵਿੱਚ ਤੁਸੀਂ ਆਪਣੀ ਤਾਕਤ ਦਿਖਾ ਦਿਓ ਇਹ ਤਰਨ ਤਰਨ ਵਾਲਿਓ ਤੁਸੀਂ ਮੈਨੂੰ ਪਾਵੇਂ ਇਥੋਂ ਹਰਾ ਦਿਓਗੇ ਨਾ ਪਰ ਆਪਣੇ ਕੰਮ ਕਰਾ ਕੇ ਦਿਖਾ ਦਿਓ ਹੱਜ ਵੀ ਲੱਖਾਂ ਹੀ ਐਕਸੀਡੈਂਟ ਹੋਏ ਆ ਲੋਕੀ ਰੋਂਦੇ ਪਏ ਆ ਸੜਕਾਂ 'ਚ ਰੋਂਦੇ ਪਏ ਆ ਕਈਆਂ ਟੱਕੇ ਹੋਏ ਆ ਔਰ ਜੇ ਪੰਜਾਬ ਵਿੱਚ ਕਈ ਨੌਕਰੀ ਕਿਸੇ ਕੋਈ ਨੌਕਰੀ ਨਹੀਂ ਗਈ ਸਾਰੇ ਬੇੜਾ ਗਰਕ ਹੋਇਆ ਪਿਆ ਅਸੀਂ ਕਿੱਧਰ ਜਾਈਏ ਸਾਨੂੰ ਕੋਈ ਹਾਲਾਤ ਨਹੀਂ ਲੱਭੇ ਮੈਂ ਕਹਿੰਦਾ ਤੁਸੀਂ ਲੜੋ ਮੇਰੇ ਅਸੀ ਸਮਾਜ ਭਾਈ ਜੱਲ ਮੇਰੇ ਬਾਲਮਿਕ ਸਮਾਜ ਗੁਰੂ ਰਵਿਦਾਸ ਸਮਾਜ ਔਰ ਸਿੱਖ ਸਮਾਜ ਲੜਨ ਸਾਰੇ ਜਾਣੇ ਲੜਦੇ ਔਰ ਜਿਹੜੇ ਸਾਡੇ ਵੀ ਸਾਰੇ ਭਰਾ ਹੈਗੇ ਆ ਔਰ ਮਜਬੂਸੀ ਸਾਡੇ ਸਿੰਘ ਭਾਈ ਆ ਅਸੀਂ ਉਹਨਾਂ ਦੇ ਨਾਲ ਖੜੇ ਆ ਸਾਨੂੰ ਸਾਡੀ ਕੌਮ ਨੂੰ ਤਾਂਚ ਕੀਤੀ ਜਾਂਦੀ ਆ ਸਾਡੀ ਕੌਮ ਨੂੰ ਟਾਰਗੇਟ ਕੀਤਾ ਜਾਂਦਾ ਜਣਾ ਖੜਾ ਉੱਠ ਕੇ ਮੂੰਹ ਚੁੱਕ ਕੇ ਕੁਛ ਦਾ ਕੁਛ ਬੋਲ ਦਿੰਦਾ ਵਾ ਅਸੀਂ ਉਹਨਾਂ ਦੇ ਉੱਤੇ ਜੁੱਤੀਆਂ ਆਂਦੀਆਂ ਮਾਰਨੀ ਆ ਨਾ ਸਿਰ ਗੰਜੇ ਕਰ ਦਿੰਦੇ ਆ ਔਰ ਇੱਕ ਗੱਲ ਕਹਿਣ ਦਿੰਦੇ ਵੀ ਇਹ ਜਿਹੜਾ ਜਾਤਪਾਤ ਦਾ ਮਸਲਾ ਇਹ ਨਾ ਕਰੋ ਅਸੀਂ ਤਾਂ ਸਾਰੇ ਨੂੰ ਇੰਡੀਅਨ ਬਣਾਣੇ ਜਾਂਦੇ ਸਾਰੇ ਭਾਰਤ ਦੇ ਮੁੱਲਵੰਸੀ ਬਣਾਣੇ ਜਾਂਦੇ ਆ ਵੀ ਸਾਰੇ ਇੱਕ ਚੱਲ ਹੋ ਗਏ ਹਿੰਦੂ ਮੁਸਲਮ ਸਿੱਖ ਸਾਰੇ ਭਰਾ ਭਰਾ ਇੱਕ ਦੂਸਰੇ ਜਗਾ ਜਾਇਆ ਕਰੋ ਕੋਈ ਘਰ ਜਾਇਆ ਕਰੋ ਪਿਆਰ ਵੱਦਾ ਵਾ ਔਰ ਜੇ ਤੁਸੀਂ ਆਪਣੇ ਯੂਨੀਵਰਸਿਟੀ ਦੇ ਬੱਚਿਆਂ ਵਾਸਤੇ ਨਹੀਂ ਲੜਦੇ ਨਾ ਅੱਜ ਆਉਣ ਵਾਲਾ ਦਿਨ ਤੁਹਾਡੇ ਵਾਸਤੇ ਬਹੁਤ ਕਿੱਥੇ ਸਾਨੂੰ 35 ਕਿਲੋ ਕਣਕ ਮਿਲਦੀ ਸੀ ਹੁਣ 12 ਕਿਲੋ ਤੇ ਆ ਗਈ ਆ ਹੁਣ 12 ਤੋਂ ਵੀ 2 ਕਿਲੋ ਰਹਿ ਜਾਣੀਆਂ ਉਸ ਟਾਈਮ ਤੇ ਬੋਲਿਓ ਜਦ ਤੁਹਾਡੇ ਜੰਜੀਰਾ ਪਾਤੀਆਂ ਦੇ ਗਲਿਆਂ ਵਿੱਚ ਉਦੋਂ ਬੋਲੋਂਗੇ ਅੱਜ ਹੁਣ ਤੁਹਾਡੇ ਲੋਕਤੰਤਰ ਆ ਤੁਸੀਂ ਖੁੱਲ ਕੇ ਬੋਲੋ 2024 ਦੇ ਵਿੱਚ ਕਿਸੇ ਲੀਡਰ ਨੂੰ ਵੋਟ ਨਾ ਪਾਓ ਸਾਰੇ ਆਜ਼ਾਦ ਬਣਾਓ ਜੀ ਇਹ ਕੰਪਨੀ ਏਜੰਟਸ ਦੇ ਵੋਟਾਂ ਲੜਦੇ ਆ ਅੱਜ ਸੈਗੋ ਤੇ ਐਮ ਐਲ ਏ ਜਿਹੜਾ ਇਲੈਕਸ਼ਨ ਲੜਦਾ ਉਹ ਮੁੜ ਕੇ ਉਹ ਪੂਰ ਚੂਦਣਾ ਤੇ ਆ ਜਾਂਦੇ ਭ੍ਰਿਸ਼ਟਾਚਾਰ ਕੀ ਕਹਿੰਦੇ ਮੈਂ ਇੱਕ ਨਸ਼ੇ ਦੇ ਖਿਲਾਫ ਗਾਣਾ ਵੀ ਲਿਖਿਆ ਜੀ ਇਦਾਂ ਤੱਕ ਦੋ ਲੈਣਾ ਹੋ ਚੁੱਕਿਆ ਜੀ ਤੈਸ ਮੈਂ ਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਹੋ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲ ਦਾ ਯਾ ਡਰਤੇ ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਤੀਆਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰੇ ਤੋਂ ਆ ਵੇਖ ਭਗਤ ਸਿੰਘ ਆ ਕੇ ਤੈਂਦੇ ਕਿਲੇ ਉਮੀਦਾਂ ਦੇ ਵਿੱਚ ਚਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾਂ ਹੁਣ ਤਾਂ ਜ਼ਿੰਦਗੀ ਹੋ ਗਈ ਕਿੰਨਾ ਜ਼ਲਮਜਾ ਵਾਹੀ ਰਜ਼ਲ ਤੇ ਦੁੱਖ ਤੇ ਹੁੰਦਾ ਹੀ ਆ ਬੰਦੇ ਜਦੋਂ ਬੰਦੇ ਹਾਰ ਹੋਵੇ ਜਦੋਂ